15 ਅਗਸਤ ਦੇ ਸੰਬੰਧ ਦੇ ਵਿੱਚ ਜੋ ਦਿਵਸ ਮਨਾਇਆ ਜਾ ਰਿਹਾ, ਉਹਦੇ ਸੰਬੰਧ 'ਚ ਸਾਡੇ ਜੰਡਿਆਲਾ ਸ਼ਹਿਰ ਦੇ ਵਿੱਚ ਜਿੰਨੇ ਆਊਟਰ ਨਾਕੇ ਨੇ, ਉੱਥੇ ਲਗਾਏ ਗਏ ਨੇ। ਸ਼ਹਿਰ ਦੇ ਵਿੱਚ ਇਨਰ ਨਾਕੇ ਵੀ ਲਗਾਏ ਗਏ ਨੇ। ਸਾਡੇ ਅੱਠ ਨਾਕੇ ਨੇ। ਇਸ ਤੋਂ ਇਲਾਵਾ ਅਸੀਂ ਰੇਲਵੇ ਟਰੈਕ, ਹਰ ਚੀਜ਼ ਨੂੰ ਕਵਰ ਕੀਤਾ ਹੋਇਆ ਜੀ। ਸਾਡੀ ਪੁਲਿਸ ਫੋਰਸ ਪੈਟਰੋਲਿੰਗ ਵੀ ਚੱਲਦੀ ਹੈ ਤੇ ਸਾਡੇ ਸੀਨੀਅਰ ਆਫੀਸਰ ਡੀਐਸਪੀ ਸਾਹਿਬ ਸਰਵਿੰਦਰ ਸਿੰਘ ਵੀ ਰਾਊਂਡ ਕਰ ਰਹੇ ਨੇ। ਅਸੀਂ ਵੀ ਇਲਾਕੇ 'ਚ ਬਾਹਰ ਹੈ ਤੇ ਸਾਡਾ ਸਾਰਿਆਂ ਦਾ ਮਕਸਦ ਇਹੀ ਹੈ ਵੀ ਜੋ ਇਹ ਦਿਵਸ ਹੈ, ਬੜੇ ਅੱਛੇ ਤਰੀਕੇ ਨਾਲ ਪੀਸਫੁਲੀ ਬਤੀਤ ਹੋਵੇ।
ਕੋਈ ਚੈਕਿੰਗ ਦੌਰਾਨ ਕੋਈ ਬਰਾਮਦਗੀ ਕੁਛ?
ਚੈਕਿੰਗ ਦੌਰਾਨ ਦੇਖੋ, ਬਰਾਮਦਗੀਆਂ ਹੋ ਰਹੀਆਂ ਨੇ। ਹੁਣ ਵੀ ਅਸੀਂ ਦੋ ਵਹੀਕਲ ਜਿਹੜੇ ਬਿਨਾਂ ਨੰਬਰੀ ਇੰਪਾਊਂਡ ਕੀਤੇ ਆ, ਸ਼ੱਕੀ ਬੰਦੇ ਵੀ ਰਾਊਂਡ ਅਪ ਕੀਤੇ ਆ। ਉਹਨਾਂ ਦੀ ਪੁੱਛਗਿੱਛ ਕਰਾਂਗੇ ਵੀ ਉਹ ਜੰਡਿਆਲਾ ਸ਼ਹਿਰ ਦੇ ਵਿੱਚ ਕਿਉਂ ਆਏ ਨੇ, ਕਿਹਨੂੰ ਮਿਲਣ ਆਏ ਨੇ ਜੀ। ਅਸੀਂ ਸਾਰਾ ਪ੍ਰੋਪਰਲੀ ਇਹਨੂੰ ਦੇਖਾਂਗੇ ਜੀ।
ਤੇ 15 ਅਗਸਤ ਤੱਕ ਜਾਰੀ ਰਹੇਗੀ ਚੈਕਿੰਗ?
ਸਾਡਾ ਨਹੀਂ, ਇਹ ਕੰਟੀਨਿਊ ਜਾਰੀ ਰਹੇਗੀ। ਪਹਿਲਾਂ ਵੀ ਜਾਰੀ ਸੀ, ਅੱਗੇ ਤੋਂ ਵੀ ਜਾਰੀ ਰਹੂ। ਅਸੀਂ ਜੰਡਿਆਲਾ ਸ਼ਹਿਰ ਦੇ ਵਾਸੀਆਂ ਲਈ ਇੱਕ ਅਮਨ ਅਮਾਨ ਲਿਆਉਣ ਲਈ ਇਹਨੂੰ ਕੰਟੀਨਿਊ ਪ੍ਰੈਕਟਿਸ ਰੱਖਾਂਗੇ।